तो फिर हम तीस को ही इसका भी जवाब मिल जाएगा हमें हाउस में।
ਮੈਡਮ, ਇਹ ਕੋਈ ਜਵਾਬ ਥੋੜੀ ਹੋਇਆ ਜੀ। ਕਮਿਸ਼ਨਰ ਮੈਡਮ, ਇਹ ਕੋਈ ਜਵਾਬ ਥੋੜੀ ਹੋਇਆ ਵੀ ਮੈਂ ਕਮੈਂਟ ਨਹੀਂ ਕਰ ਸਕਦੇ ਜੀ।
ਤਿੰਨ ਤਿੰਨ ਚਾਰ ਵਕੀਲ ਜਿਹੜੇ ਖੜੇ ਕੀਏ
ਮੈਡਮ, ਤੁਸੀਂ ਵਕੀਲ ਹਾਇਰ ਕਰੋ ਜੀ, ਉਹਨਾਂ ਤੋਂ ਇਲੀਗਲ ਓਪੀਨੀਅਨ ਲਓ ਜੀ।
मैम, ऐसा है जी, हम पिछले पांच महीने से आपके पास इसकी फाइल है।
ਸਾਡੇ ਕੋਲ ਪੁਰਾਣੇ ਤਿੰਨ ਚਾਰ ਵਕੀਲ ਹੀ ਆਪਣੇ ਕੋਲ।
ਜਾਂ ਤੁਸੀਂ ਐਂ ਕਹਿ ਦਿਓ ਵੀ ਮੈਂ ਮੇਰੇ ਤੇ ਪ੍ਰੈਸ਼ਰ ਹੈ ਕੋਈ ਜੀ, ਵੀ ਜਿੱਥੇ ਇੰਨੇ ਚਿਰ ਦਾ ਲਮਕਦਾ ਹੁੰਦਾ ਸੀ। ਨਹੀਂ ਨਹੀਂ, ਫਿਰ ਮੈਡਮ ਤੁਸੀਂ ਗੱਲ ਸੁਣੋ, ਇਹ ਤੁਸੀਂ ਕਹਿ ਨਹੀਂ ਨਾ ਸਕਦੇ ਵੀ ਵੀ ਮੈਂ ਇਹ ਡਿਸਾਈਡ ਨਹੀਂ ਕਰ ਸਕਦੀ ਜੀ।
मैंने डिसाइड करने के लिए कहा, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਡਿਸਾਈਡ ਨਹੀਂ ਕਰ ਸਕਦੀ। ਮੈਂ ਇਹ ਕਿਹਾ ਕਿ ਮੈਂ ਤੁਹਾਨੂੰ ਡੇਟ ਨਹੀਂ ਦੇ ਸਕਦੀ ਕਿ ਛੱਬੀ ਨਵੰਬਰ ਦੇ ਬਾਅਦ ਮੈਂ ਤੀਹ ਨਵੰਬਰ ਨੂੰ ਹੀ ਆਪਣਾ ਡਿਸੀਜਨ ਦੇ ਦਾਂਗੀ।
मैम, फिर कोई तो टाइम बाउंड करना पड़ेगा ना, ऐसे तो हम हमारा हाउस खत्म हो जाएगा, आप तो बैठे रहेंगे, हमें खुद कुछ।
ਫਿਰ ਮੈਡਮ, ਇਹ ਤਾਂ ਫਿਰ ਇਹਦਾ ਇਹ ਤਾਂ ਪਿਛਲੇ ਪੰਜ ਮਹੀਨੇ ਤੋਂ ਲਮਕਦਾ ਆ ਰਿਹਾ। ਮੈਂ ਹਮੇਸ਼ਾ
ਛੱਬੀ ਨਵੰਬਰ ਨੂੰ ਉਹਨਾਂ ਜਿਹੜਾ ਜਿਹੜਾ ਵੀ ਉਹ ਰਿਪਲਾਈ ਦੇਣਗੇ, ਉਸ ਤੇ ਮੈਂ ਜਲਦ ਤੋਂ ਜਲਦ ਸਾਰੇ ਉਹਨਾਂ ਦਾ ਰਿਪਲਾਈ ਤੇ ਉਹਨਾਂ ਦੇ ਜਿਹੜੇ।
ਮੇਅਰ ਸਾਹਿਬ, ਸਾਡੀ ਪ੍ਰੋਸੀਡਿੰਗ 'ਚ ਨੋਟ ਕੀਤਾ ਜਾਵੇ ਵੀ ਕਮਿਸ਼ਨਰ ਮੈਡਮ ਨੇ ਐਸਆਡੀ ਸਭਾ ਦਾ ਜਿਹੜਾ ਐਡਾ ਵੱਡਾ ਸਕੈਂਡਲ ਹੈ, ਉਹਦੇ ਵਿੱਚ ਇਹਨਾਂ ਨੇ ਹੱਥ ਖੜੇ ਕੀਤੇ ਹੈ ਵੀ ਮੈਂ ਕੋਈ ਡੇਟ ਬਾਉਂਡ ਨਹੀਂ ਕਰਦੀ ਉਹਨਾਂ ਨੂੰ, ਵੀ ਜਿਵੇਂ ਲਮਕਦਾ ਰਿਹਾ ਸੀ ਉਵੇਂ ਲਮਕਦਾ ਰਵੇ। ਮੇਰੀ ਪ੍ਰੋਸੀਡਿੰਗ ਦੇ ਵਿੱਚ ਪ੍ਰੋਪਰ ਮੇਰੇ ਵੱਲੋਂ ਲਿਖਿਆ ਜਾਵੇ, ਕਮਿਸ਼ਨਰ ਮੈਡਮ ਨੇ ਆਹ ਜਵਾਬ ਦਿੱਤਾ ਸਾਨੂੰ ਜੀ।
बिल्कुल ठीक है, लिखा जावे जी, पहली बात।
ਹਾਂ,
मैम, दूसरी बात, हम एज अ हाउस ये चाहते हैं कि इसको टाइम बाउंड करा जाए, एटलीस्ट वन मंथ तो मतलब मैक्सिमम वन मंथ हम कर देते हैं।
ਜਦੋਂ ਜੋ- ਜੋ ਜੇ ਮੈਡਮ, ਜੇ ਕੂੜੇ ਦੀ ਗੱਲ ਚੱਲਦੀ ਹੈ ਜੀ, ਉਹ ਡੇਟ ਅਸੀਂ ਅੱਗੇ ਲੈ ਲੈਂਦੇ ਹਾਂ। ਸੀਵਰ ਦੀ ਗੱਲ ਚੱਲਦੀ ਹੈ, ਅਸੀਂ ਉਹ ਡੇਟ ਅੱਗੇ ਲੈ ਲੈਂਦੇ ਹਾਂ। ਕਿਸੇ ਹੋਰ ਬਿਲਡਿੰਗਾਂ ਦੀਆਂ ਗੱਲਾਂ ਚੱਲਦੀਆਂ ਸੀ, ਉਹ ਅੱਗੇ ਲੈ ਲੈਂਦੇ ਹਾਂ। ਮੈਡਮ, ਫਿਰ ਅਸੀਂ ਇੱਥੇ ਮੀਟਿੰਗ ਕਰ ਰਹੇ, ਕੱਲੇ ਸਮੋਸੇ ਖਾਣ ਆਉਂਦੇ ਹਾਂ ਜੀ? ਕੱਲੇ ਪੰਜ ਸੌ ਰੁਪਏ ਪਿੱਛੇ ਤੇ ਸਮੋਸੇ ਪਿੱਛੇ ਆਉਂਦੇ ਹਾਂ ਜੀ ਅਸੀਂ? ਸ਼ਹਿਰ ਦੇ ਮੁੱਦੇ ਨੇ, ਸ਼ਹਿਰ ਸ਼ਹਿਰ ਦੀ ਡਿਵੈਲਪਮੈਂਟ ਅਸੀਂ ਚਾਹੁੰਦੇ ਹਾਂ।
मैम, देखिए, ये तो हमें टाइम बाउंड करना ही पड़ेगा,
ਤੁਹਾਨੂੰ ਟਾਈਮ ਬਾਉਂਡ ਤਾਂ ਕਰਨਾ ਹੀ ਪਊਗਾ।
नहीं तो फिर कुछ तो हमें अपडेट कब मिलेगा मैम?
ਤੁਸੀਂ ਇਨਕੁਆਇਰੀ ਚੋਂ ਬਾਹਰ ਹੋ ਜਾਓ।
ऐसे तो छह महीने से फाइल आपके पास है, तो उसका मिनिमम दो करोड़ बनता है, ठीक है ना जी? दो करोड़ रुपए की जिम्मेवारी किसकी है? अगर हम सौ करोड़ रुपए की बात कर रहे हैं, पिछला खड़ा है, तो दो करोड़ रुपए की जो हम लागत हम कह रहे हैं पैसे, वो किसकी जिम्मेवारी है?